ਮਾਨਯੋਗ ਡੀਜੀਪੀ ਪੰਜਾਬ ਅਤੇ ਆਈਜੀਪੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਕੋਈ ਵੀ ਸੰਗੀਨ ਅਪਰਾਧ ਜਦੋਂ ਹੁੰਦਾ ਹੈ ਤੇ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਅਪਰਾਧੀਆਂ ਦੇ ਮਗਰ ਪੈ ਜਾਂਦੀ ਹੈ। ਇਸੇ ਲੜੀ 'ਚ ਸਾਨੂੰ ਦੋ ਬਹੁਤ ਵੱਡੀ ਕਾਮਯਾਬੀਆਂ ਉਦੋਂ ਮਿਲੀਆਂ ਜਦੋਂ ਸਾ ਜਿਹੜੇ ਦੋ ਮਰਡਰ ਕੇਸ ਨੇ, ਇੱਕ ਡਿਵੀਜ਼ਨ ਨੰਬਰ ਚਾਰ ਥਾਣੇ ਦਾ ਤੇ ਇੱਕ ਕੋਤਵਾਲੀ ਨਾਭੇ ਥਾਣੇ ਦਾ। ਅਸੀਂ ਦੋਨੇ ਕੇਸ ਟਰੇਸ ਐਂਡ ਡਿਟੈਕਟ ਵੀ ਕਰ ਲਏ ਆ ਤੇ ਜਿਹੜੇ ਦੋਸ਼ੀ ਆ ਉਹ ਅਰੈਸਟ ਵੀ ਕਰ ਲਏ। ਪਹਿਲਾ ਵਾਕਿਆ ਇੱਕ ਸੌ ਪੱਚੀ ਬਟਾ ਤੇਈ ਪੀਐਸ ਡਿਵੀਜ਼ਨ ਨੰਬਰ ਚਾਰ, ਜਿਹਨੂੰ ਆਪਾਂ ਲਾਹੌਰੀ ਗੇਟ ਵੀ ਕਹਿੰਦੇ ਹਾਂ, ਉੱਥੇ ਦੋ ਗੁੱਟਾਂ ਦੀ ਲੜਾਈ ਹੁੰਦੀ ਹੈ ਤੇ ਸ਼ਾਰਪ ਐਜਡ ਹਥਿਆਰਾਂ ਨਾਲ ਜਿਹੜਾ ਪ੍ਰਿਤਪਾਲ ਸਿੰਘ ਨਾਮ ਦਾ ਵਿਅਕਤੀ ਹੈ, ਉਹਦਾ ਮਰਡਰ ਕਰ ਦਿੱਤਾ ਜਾਂਦਾ ਹੈ। ਜਦੋਂ ਰਜਿੰਦਰਾ ਹਸਪੀਟਲ ਉਹਦੀ ਡੈੱਡ ਬੋਡੀ ਪਹੁੰਚਦੀ ਹੈ ਤੇ ਪਹਿਲੀ ਇਤਲਾਹ ਹੁੰਦੀ ਹੈ ਕਿ ਕਿਸੇ ਬੰਦੇ ਦਾ ਐਕਸੀਡੈਂਟ ਹੋਇਆ। Immediately S P city Sarfaraz Alam, D S P city one Sanjeev Singla ਤੇ ਐਸਐਚਓ ਡਿਵੀਜ਼ਨ ਨੰਬਰ ਚਾਰ ਜਸਪ੍ਰੀਤ ਸਿੰਘ, ਇਹਨਾਂ ਨੇ ਟੀਮਾਂ ਬਣਾ ਕੇ ਮੌਕੇ ਤੇ ਪਹੁੰਚਦੇ ਤੇ ਨਾਲ ਦੇ ਨਾਲ ਹੀ ਜਿਹੜੀ ਦੋਸ਼ੀਆਂ ਦੀ ਆਇਡੈਂਟੀਫਿਕੇਸ਼ਨ ਤੇ ਅਰੈਸਟ ਦਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਹੈ। ਬੜੀ ਵੱਡੀ ਕਾਮਯਾਬੀ ਆ ਕਿ ਮਾਰਨ ਵਾਲੇ ਜਿਹੜੇ ਛੇ ਕਾਤਿਲ ਨੇ, ਉਹ ਵਿਦਇਨ ਚੌਵੀ ਆਵਰਸ ਅਸੀਂ ਅਰੈਸਟ ਕਰ ਲਏ। ਬੜੀ ਨਿੱਕੀ ਜਿਹੀ ਗੱਲ ਤੇ ਕਿਸੇ ਗਰਲਫਰੈਂਡ ਜਾਂ ਕੁੜੀ ਦੇ ਨਾਲ ਅਫੇਅਰ ਦੇ ਛੋਟੇ ਜਿਹੇ ਡਿਸਪਿਊਟ 'ਚ ਇਹਨਾਂ ਨੌਜਵਾਨਾਂ ਨੇ ਜਿਹੜਾ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਕਾਨੂੰਨ ਆਪਣਾ ਰੁਖ ਅਖਤਿਆਰ ਕਰੂਗਾ ਤੇ ਛੇ ਦੇ ਛੇ ਦੋਸ਼ੀ ਜਿਹੜੇ ਮੇਨ ਦੋਸ਼ੀ ਸੀਗੇ, ਉਹ ਅਸੀਂ ਅਰੈਸਟ ਕਰ ਲਏ। ਦੋ ਤਿੰਨ ਅਜੇ ਹੋਰ ਵੀ ਬੰਦੇ ਇਹਦੇ 'ਚ ਅਰੈਸਟ ਕਰਨ ਵਾਲੇ ਰਹਿੰਦੇ, ਉਹ ਵੀ ਅਸੀਂ ਛੇਤੀ ਤੋਂ ਛੇਤੀ ਅਰੈਸਟ ਕਰਾਂਗੇ। ਜਿਹੜੀ ਦੂਜੀ ਇੱਕ ਬੜੀ ਸ਼ਰਮਨਾਕ ਘਟਨਾ ਵਾਪਰੀ ਕੋਤਵਾਲੀ ਨਾਭੇ ਥਾਣੇ 'ਚ, ਜਿਹੜੀ ਇੱਕ ਲੇਡੀ ਦਾ ਉਹਦੇ ਸਗੇ ਦਿਓਰ ਨੇ ਬੜੀ ਬੇਰਹਿਮੀ ਨਾਲ ਤੇ ਜਿਹਨੂੰ ਆਪਾਂ ਕਹਿ ਸਕਦੇ ਬੜਾ ਕਲਯੁਗੀ ਅਪਰਾਧ ਆ, ਉਹਨੂੰ ਅੰਜਾਮ ਦਿੱਤਾ। ਜਿਹੜੀ ਮਰਨ ਵਾਲੀ ਲੇਡੀ ਆ, ਸੁਨੀਤਾ ਰਾਣੀ ਜਿਹੜੀ ਆ, ਇਹਦੇ ਦੋ ਦਿਓਰ ਨੇ। ਛੋਟੇ ਜਿਹੇ ਘਰ 'ਚ ਸਾਰੀ ਫੈਮਿਲੀ ਰਹਿੰਦੀ ਹੈ। ਜਿਹੜਾ ਕਾਤਿਲ ਆ ਦਿਓਰ, ਉਹਦੇ ਆਪਣੀ ਇਸ ਭਾਬੀ ਨਾਲ ਉਹਦੇ ਗੈਰ ਸਮਾਜਿਕ ਰਿਸ਼ਤੇ ਜਿਹੜੇ ਆ ਉਹ ਬਣੇ। ਪਿਛਲੇ ਚਾਰ ਪੰਜ ਸਾਲ ਤੋਂ ਇਲਿਸਿਟ ਰਿਲੇਸ਼ਨ ਜਿਹੜੇ ਆ ਚੱਲਦੇ ਰਹੇ। ਜਦੋਂ ਕੁਝ ਸਮਾਂ ਪਹਿਲਾਂ ਉਸ ਲੇਡੀ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਆਪਣੀ ਲੇ- ਉਸ ਲੇਡੀ ਤੋਂ ਖੁੰਦਕ ਰੱਖਣ ਲੱਗ ਪਿਆ।
ਉੱਦਣ ਜਿੱਦਣ ਇਹ ਕਤਲ ਹੋਇਆ, ਬੜੀ ਬੇਰਹਿਮੀ ਨਾਲ ਪਹਿਲਾਂ ਇਹ ਉਹਦੇ ਕਮਰੇ 'ਚ ਗਿਆ, ਉੱਥੇ ਇਹਨਾਂ ਦੀ ਬਹਿਸ ਹੋਈ, ਚਾਕੂ ਦਾ ਵਾਰ ਉਹਦੇ ਢਿੱਡ 'ਚ ਕੀਤਾ। ਉਹਦੇ ਬਾਅਦ ਉਹਦੀ ਹੀ ਚੁੰਨੀ ਨਾਲ ਉਹਦਾ ਗਲਾ ਘੋਟ ਕੇ ਅਤੇ ਉਹਦੇ ਮੂੰਹ 'ਚ ਜਿਹੜੀ ਸਲਫਾਸ ਵੀ ਪਾਈ। ਮਤਲਬ ਇਹ ਇਹਨੇ ਇਨਸ਼ੋਰ ਕੀਤਾ ਕਿ ਚਾਕੂ ਵੀ ਮਾਰਿਆ, ਗਲਾ ਵੀ ਘੋਟਿਆ ਅਤੇ ਉਹਨੂੰ ਸਲਫਾਸ ਵੀ ਖਿਲਾਈ। ਅਤੇ ਜਦੋਂ ਸਾਨੂੰ ਇਤਲਾਹ ਮਿਲੀ ਤਾਂ immediately S P D Harbir Singh Atwal, D S P Nabha Davinder Atri ਅਤੇ ਐਸ ਐਚ ਓ ਕੋਤਵਾਲੀ ਨਾਭਾ ਹੈਰੀ ਬੋਪਾਰਾਏ ਇਹ ਮੌਕੇ 'ਤੇ ਪਹੁੰਚੇ ਐਂਡ ਇਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਸ਼ੁਰੂਆਤ 'ਚ ਕੋਈ ਵੀ ਜਿਹੜਾ ਅਹਿਮ ਸੁਰਾਗ ਇਹਦੇ 'ਚ ਨਹੀਂ ਲੱਗ ਰਿਹਾ ਸੀ, ਪਰ ਬੜੀ ਡੂੰਘਾਈ ਨਾਲ ਅਤੇ ਵਿਗਿਆਨਿਕ ਤਰੀਕੇ ਨਾਲ ਪੁੱਛਗਿੱਛ ਕਰਕੇ ਜਿਹੜਾ ਦੋਸ਼ੀ ਆ, ਉਹਦਾ ਦਿਓਰ ਸੰਜੀਵ ਕੁਮਾਰ, ਉਹਨੇ ਆਪਣਾ ਗੁਨਾਹ ਕਬੂਲਿਆ। ਵਾਰਦਾਤ 'ਚ ਵਰਤਿਆ ਹੋਇਆ ਚਾਕੂ ਵੀ ਰਿਕਵਰ ਹੋ ਗਿਆ ਅਤੇ ਇਹ ਜਿਹੜਾ ਸਾਡਾ ਮਰਡਰ ਆ, ਜਿਹੜਾ ਇੱਕ ਬੜਾ ਕਲਯੁਗੀ ਅਪਰਾਧ ਆ, ਪਰਿਵਾਰ ਦੇ ਅੰਦਰ ਦਾ ਅਪਰਾਧ ਆ, ਇਹਨੂੰ ਟਰੇਸ ਕਰ ਲਿਆ ਗਿਆ। ਅਤੇ ਇਸ ਦੇ ਨਾਲ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਕੁਝ ਸਮੇਂ 'ਚ ਜਿਹੜੇ ਉੱਨੀ ਉੱਨੀ ਬਲਾਈਂਡ ਮਰਡਰਸ ਪਟਿਆਲਾ ਪੁਲਿਸ ਨੇ ਚੰਦ ਮਹੀਨਿਆਂ 'ਚ ਟਰੇਸ ਕੀਤੇ ਐਂਡ ਓਵਰਆਲ ਕੋਈ ਵੀ ਜਿਹੜਾ ਸਾਡਾ ਮਰਡਰ ਆ, ਉਹ ਅਨਟਰੇਸ ਨਹੀਂ ਹੈਗਾ। ਅਤੇ ਮਾਨਯੋਗ ਡੀ ਜੀ ਪੀ ਪੰਜਾਬ ਦੀ ਗਾਈਡੈਂਸ ਨਾਲ ਪਟਿਆਲਾ ਪੁਲਿਸ ਹਮੇਸ਼ਾ ਪ੍ਰੋਫੈਸ਼ਨਲ ਅਤੇ ਟਰਾਂਸਪੇਰੈਂਟ ਪੁਲਿਸਿੰਗ ਜਿਹੜੀ ਆ, ਉਹ ਡਿਲੀਵਰ ਕਰੂਗੀ। Thank you. Twenty five thirty, ਮਤਲਬ ਲੈਸ ਦੈਨ ਟਵੰਟੀ ਵੀ ਹੈਗੇ, ਛੋਟੀ ਉਮਰ ਦੇ। ਹਾਂ, ਨਾਬਾਲਿਗ ਦਾ ਵੈਰੀਫਾਈ ਕਰ ਰਹੇ ਹਾਂ ਜੀ, ਉਹ ਡਾਕੂਮੈਂਟਸ ਅਜੇ ਲੈਂਦੇ ਟਾਈਮ ਲੱਗੂਗਾ ਕਿਉਂਕਿ ਬਿਲਕੁਲ ਰੀਸੈਂਟ ਅਪਰਾਧ ਹੋਇਆ। ਪਰ ਮੈਂ ਜਿਹੜੇ ਯੂਥ ਆ, ਉਹਨਾਂ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਨਿੱਕੀ ਜਿਹੀ ਕਿਸੇ ਗੱਲ 'ਤੇ ਆਪਾਂ ਆਪਣਾ ਗੁੱਸਾ, ਆਪਣਾ ਐਂਗਰ ਜਿਹੜਾ ਉਹ ਕੰਟਰੋਲ ਨਹੀਂ ਕਰ ਪਾਉਂਦੇ ਅਤੇ ਆਪਾਂ ਨਾਲ ਦੇ ਨਾਲ ਟਾਈਮ ਮਿੱਥ ਕੇ ਕਿ ਆ ਜਾ ਤੈਨੂੰ ਵੇਖਦੇ ਹਾਂ, ਸੋਸ਼ਲ ਮੀਡੀਆ 'ਤੇ ਲਲਕਾਰੇ ਮਾਰ ਕੇ ਦੋ ਗਰੁੱਪ ਇਕੱਠੇ ਹੋ ਜਾਂਦੇ। ਉੱਥੇ ਕਈ ਵਾਰੀ ਗੱਲ ਆਊਟ ਆਫ ਕੰਟਰੋਲ ਹੋ ਜਾਂਦੀ ਆ ਅਤੇ ਕਤਲ ਵਰਗੀ ਜਿਹੜੀ ਇੱਕ ਸਭ ਤੋਂ ਵੱਡਾ ਜਿਹੜਾ ਆਈ ਪੀ ਸੀ 'ਚ ਕ੍ਰਾਈਮ ਆ, ਉਹ ਕਤਲ ਹੀ ਹੈਗਾ, ਉਹਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਅਤੇ ਜਿਹੜਾ ਮਰਿਆ ਉਹਦੀ ਫੈਮਿਲੀ ਅਤੇ ਜਿਹੜੇ ਛੇ ਐਕਿਊਜ਼ ਨੇ, ਸੱਤ ਪਰਿਵਾਰ ਜਿਹੜੇ ਆ ਉਹ ਰੁਲ ਗਏ because of ਇੱਕ ਜਿਹੜੀ ਕੋਈ ਛੋਟੀ ਜਿਹੀ ਝੜਪ ਜਿਹੜੀ ਹੋਣੀ ਸੀ, ਉਹਦੇ ਮੁਤੱਲਕ ਇਹ ਸੱਤ ਫੈਮਲੀਜ਼ ਹੁਣ ਛੇ ਤੇ ਦੋਸ਼ੀਆਂ ਦੇ ਪਰਿਵਾਰ ਹੋ ਗਏ, ਦੋਸ਼ੀ ਹੋ ਗਏ, ਜਿਹੜਾ ਇੱਕ ਮਰਨ ਵਾਲਾ ਪਰਿਵਾਰ ਹੋ ਗਿਆ। ਤੇ ਮੈਂ ਯੂਥ ਨੂੰ ਇਹੀ ਅਪੀਲ ਕਰਦਾ ਕਿ ਜਿਹੜੀ ਆਪਣੀ ਐਨਰਜੀ ਆ, ਉਹਨੂੰ ਪੋਜ਼ੀਟਿਵ ਕੰਮਾਂ 'ਚ। ਹੁਣ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਖੇਡਾਂ ਵਤਨ ਪੰਜਾਬ ਦੀਆਂ ਪ੍ਰੋਗਰਾਮ ਦੁਬਾਰੇ ਦੂਜਾ ਵਰਜਨ ਵੀ ਸ਼ੁਰੂ ਕੀਤਾ। ਸਪੋਰਟਸ 'ਚ ਆਪਣੀ ਐਨਰਜੀ ਲਾਓ, ਨਸ਼ਿਆਂ ਤੋਂ ਦੂਰ ਰਹੋ ਅਤੇ ਕ੍ਰਾਈਮ ਤੋਂ ਦੂਰ ਰਹੋ। Thank you.
ਕਿਹੜਾ ਸਰ?